ਅਮ੍ਰਿਤਾ ਪ੍ਰੀਤਮ ਜੀ ਦੀ ਕਹਾਣੀ ਇੱਕ ਹਨੇਰੀ ਗੁੱਠ। ਉਹ ਜਿਸ ਚਾਨਣੇ ਬੰਗਲੇ ਵਿੱਚ ਰਹਿੰਦਾ ਸੀ, ਉਸ ਦੀ ਇੱਕ ਹਨੇਰੀ ਗੁੱਠ ਵੀ ਸੀ। ਜਿਹਨੂੰ ਕੁਝ ਪਤਾ ਨਹੀਂ ਸੀ, ਉਹਨੂੰ ਉਹ ਗੁੱਠ ਕਦੇ ਦਿਖਾਈ ਨਹੀਂ ਸੀ ਦਿੰਦੀ ਤੇ ਜਿਹਨੂੰ ਕਿਸੇ ਨੂੰ ਪਤਾ ਸੀ, ਉਹ ਕਦੇ ਉਸ ਗੁੱਠ ਵੱਲ ਵੇਖਦਾ ਨਹੀਂ ਸੀ। ਇਸ ਲਈ ਭਾਵੇਂ ਪੰਝੀ ਵਰ੍ਹੇ ਹੋ ਗਏ ਸੀ, ਪਰ ਲੋਕਾਂ ਨੂੰ ਬੰਗਲੇ ਦੀ ਤੇ ਇਸ ਗੁੱਠ ਦੀ ਕਹਾਣੀ ਦਾ ਪਤਾ ਨਹੀਂ ਸੀ। ਜਿਵੇਂ ਰੋਟੀ ਦਾ ਇੱਕ ਬੜਾ ਸਿੱਧਾ ਜਿਹਾ ਹਿਸਾਬ ਹੁੰਦਾ ਹੈ, ਅਮੀਰ ਨੂੰ ਜਿਸ ਵੇਲੇ ਭੁੱਖ ਲੱਗੇ, ਗਰੀਬ ਨੂੰ ਜਿਸ ਵੇਲੇ ਜੁੜ ਜਾਏ। ਸੋ ਧਨਰਾਜ ਨੇ ਜਦੋਂ ਉਹਦੀ ਤਨਖ਼ਾਹ ਅਠਾਰਾਂ ਰੁਪਏ ਮਹੀਨਾ ਹੁੰਦੀ ਸੀ, ਗਰੀਬ ਦੀ ਰੋਟੀ ਵਾਂਗ ਜਦੋਂ ਜੁੜੀ ਖਾ ਲਈ ਸੀ। ਉਹਦੀ ਮਰਨ ਲੱਗੀ ਮਾਂ ਨੇ ਇਸ ਡਰੋਂ ਕਿ ਮੇਰਾ ਪੁੱਤ ਰਹਿ ਨਾ ਜਾਵੇ, ਉਸ ਨੂੰ ਕਿਸੇ ਥੁੜੇ ਘਰ ਦੀ ਧੀ ਵਿਆਹ ਦਿੱਤੀ ਸੀ, ਜੋ ਧਨਰਾਜ ਨਾਲੋਂ ਸੱਤ ਵਰ੍ਹੇ ਵੱਡੀ ਸੀ ਤੇ ਧਨਰਾਜ ਨੇ ਸਬਰ ਤੇ ਸ਼ੁਕਰ ਨਾਲ ਆਪਣਾ ਘਰ ਵਸਾ ਲਿਆ ਸੀ। ਪਰ ਫਿਰ ਹੋਇਆ ਇਹ ਕਿ ਵੇਲਾ ਪਾ ਕੇ ਕਸਬੇ ਦੇ ਟੁੱਟੇ ਹੋਏ ਵਕੀਲ ਦਾ ਮੁਨਸ਼ੀ ਨਾ ਰਿਹਾ, ਹੱਡ ਭੰਨ ਕੇ ਪੜ੍ਹਦਾ-ਪੜ੍ਹਦਾ, ਮਿਹਨਤ ਕਰਦਾ ਹੋਇਆ ਇੱਕ ਦਿਨ ਇੱਕ ਵੱਡੇ ਸ਼ਹਿਰ ਦਾ ਇੱਕ ਬਹੁਤ ਵੱਡਾ ਵਕੀਲ ਬਣ ਗਿਆ ਸੀ। ਹੁਣ ਉਹ ਅਠਾਰਾਂ ਰੁਪਏ ਨਹੀਂ, ਮਹੀਨੇ ਦੇ ਅਠਾਰਾਂ ਸੌ ਰੁਪਏ ਕਮਾਉਂਦਾ ਸੀ ਤੇ ਰੋਟੀ ਦੇ ਸਿੱਧੇ-ਸਾਦੇ ਅਸੂਲ ਵਾਂਗ ਹੁਣ ਉਹਦੀ ਭੁੱਖ ਜਾਗ ਪਈ ਸੀ। ਹੁਣ ਉਹਨੂੰ ਇੱਕ ਬੜੀ ਸੋਹਣੀ ਤੇ ਬੜੀ ਜਵਾਨ ਔਰਤ ਇੱਕ ਦਸਤਰਖ਼ਾਨ ਵਾਂਗ ਚਾਹੀਦੀ ਸੀ। ਉਹ ਆਪਣੀ ਤ੍ਰੀਮਤ ਨਾਲ ਜਦੋਂ ਵੀ ਸੌਂਦਾ,
ਉਹਨੂੰ ਜਾਪਦਾ ਜਿਵੇਂ ਉਹ ਕਿਸੇ ਗਰੀਬ-ਗੁਰਬੇ ਵਾਂਗ ਤਲੀ ਨਾਲ ਗੰਢਾ ਭੰਨ ਕੇ ਰੋਟੀ ਖਾ ਰਿਹਾ ਸੀ ਤੇ ਉਹਨੂੰ ਇੱਕ ਅਮੀਰ ਆਦਮੀ ਦਾ ਰੋਹ ਚੜ੍ਹ ਜਾਂਦਾ ਤੇ ਇਸ ਵੇਲੇ ਜੇ ਉਹਨੂੰ ਭੁੱਖ ਲੱਗੀ ਹੋਈ ਸੀ ਤਾਂ ਉਹਦੇ ਸਾਹਮਣੇ ਕਬਾਬ ਦੀ ਪਲੇਟ ਕਿਉਂ ਨਹੀਂ ਸੀ? ਸੋ ਇੱਕ ਦਿਨ ਉਹਨੇ ਗੰਢੇ ਵਰਗੀ ਔਰਤ ਨੂੰ ਇੱਕ ਗੁੱਠ ਵਿੱਚ ਰੱਖ ਕੇ ਭੁੱਜੇ ਹੋਏ ਕਬਾਬ ਵਰਗੀ ਔਰਤ ਲੈ ਆਂਦੀ। ਕਬਾਬ ਦੀ ਬਾਸ਼ਨਾ ਸਾਰੇ ਬੰਗਲੇ ਵਿੱਚ ਫੈਲ ਗਈ ਤੇ ਗੰਢੇ ਨੇ ਮਨ ਦੀਆਂ ਤਹਿਆਂ ਨੂੰ ਵਲ੍ਹੇਟ ਕੇ ਆਪਣੇ ਉੱਤੇ ਚੁੱਪ ਦਾ ਛਿਲਕਾ ਚਾੜ੍ਹ ਲਿਆ ਸੀ। ਸੋ ਇਹ ਬੰਗਲੇ ਦੀ ਤੇ ਉਸ ਗੁੱਠ ਦੀ ਕਹਾਣੀ ਸੀ, ਜੋ ਕਿਸੇ ਨੂੰ ਪਤਾ ਨਹੀਂ ਸੀ। ਉਂਜ ਜੇ ਧਨਰਾਜ ਚਾਹੁੰਦਾ ਤਾਂ ਬੰਗਲੇ ਨਾਲੋਂ ਉਸ ਗੁੱਠ ਨੂੰ ਲਾ ਸਕਦਾ ਸੀ, ਪਰ ਉਸਨੇ ਦੇਖਿਆ ਸੀ ਕਿ ਉਹ ਉਹੀਓ ਗੁੱਠ ਬੰਗਲੇ ਦਾ ਸਭ ਕੁਝ ਸੰਵਾਰਦੀ ਸੀ। ਪਤਾ ਨਹੀਂ ਕਿਹੜੇ ਵੇਲੇ ਆਪਣੀ ਥਾਂ ਤੋਂ ਉੱਠਦੀ ਸੀ, ਸਾਰੇ ਬੰਗਲੇ ਨੂੰ ਧੋਂਦੀ ਸੀ ਤੇ ਪੂੰਝਦੀ ਸੀ। ਪਲੰਘਾਂ ਉੱਤੇ ਨਵੀਆਂ ਚਿੱਟੀਆਂ ਚਾਦਰਾਂ ਵਿਛਾਉਂਦੀ ਸੀ, ਮੇਜ਼ਾਂ ਉੱਤੇ ਰੰਗਦਾਰ ਫੁੱਲ ਤੇ ਫਿਰ ਰਸੋਈ-ਖਾਨੇ ਵਿੱਚ ਜਾ ਕੇ ਸੱਤ ਪਕਵਾਨ ਪਕਾ ਦਿੰਦੀ ਸੀ। ਤੇ ਜਦੋਂ ਉਹਦਾ ਬੰਗਲਾ ਦੋਸਤਾਂ ਤੇ ਦਾਅਵਤਾਂ ਨਾਲ ਭਰ ਜਾਂਦਾ ਸੀ, ਉਹ ਕਿਤੇ ਨਹੀਂ ਸੀ ਦਿਖਦੀ, ਉਹ ਚੁੱਪਚਾਪ ਬੰਗਲੇ ਦੀ ਹਨੇਰੀ ਗੁੱਠ ਬਣ ਜਾਂਦੀ ਸੀ। ਸੋ ਧਨਰਾਜ ਨੂੰ ਹਨੇਰੀ ਗੁੱਠ ਉੱਤੇ ਕੋਈ ਵੀ ਉਲਾਂਭਾ ਨਹੀਂ ਸੀ। ਕਹਾਣੀ ਸ਼ਾਇਦ ਇੰਜ ਹੀ ਅਮਨ-ਅਮਾਨ ਨਾਲ ਤੁਰਦੀ ਰਹਿੰਦੀ। ਪਰ ਜਿਉਂ-ਜਿਉਂ ਧਨਰਾਜ ਦੀ ਉਮਰ ਸਿਆਣੀ ਹੋ ਰਹੀ ਸੀ, ਉਹਨੂੰ ਜਾਪ ਰਿਹਾ ਸੀ ਕਿ ਉਹ ਝੂਠੇ-ਸੱਚੇ ਮੁਕੱਦਮਿਆਂ ਵਿੱਚ ਵੀ ਉਮਰ ਗਵਾਉਂਦਾ ਪਿਆ ਸੀ ਤੇ ਆਪਣੀ ਸੋਹਣੀ ਤੇ ਜਵਾਨ ਬੀਵੀ ਨਾਲ ਵੀ। ਉਹ ਹੋਰ ਕੁਝ ਨਹੀਂ, ਸਿਰਫ਼ ਆਪਣੇ ਲਈ ਤੇ ਇਕੱਲਿਆਂ ਆਪਣੇ ਲਈ ਕੁਝ ਸਮਾਂ ਚਾਹੁੰਦਾ ਸੀ। ਉਹਦੀ ਬੀਵੀ ਨੇ ਜਿਵੇਂ ਉਹਦੇ ਪੈਸਿਆਂ ਨੂੰ ਆਪਣੀ ਮੁੱਠ ਵਿੱਚ ਫੜਿਆ ਹੋਇਆ ਸੀ, ਉਵੇਂ ਉਹਦੇ ਸਮੇਂ ਨੂੰ ਵੀ। ਉਸ ਨੂੰ ਨਾ ਪੈਸੇ ਵਿੱਚੋਂ ਪਾਈ ਦੇਣਾ ਪਸੰਦ ਸੀ, ਨਾ ਸਮੇਂ ਵਿੱਚੋਂ ਸਮਾਂ। ਧਨਰਾਜ ਨੇ ਦੁਨੀਆਂ ਦੀਆਂ ਕੁਝ ਬੜੀਆਂ ਗੰਭੀਰ ਪੁਸਤਕਾਂ ਖ਼ਰੀਦੀਆਂ। ਉਹ ਜ਼ਿੰਦਗੀ ਦਾ ਕੁਝ ਉਹ ਜਾਣਨਾ ਤੇ ਸੋਚਣਾ ਚਾਹੁੰਦਾ ਸੀ ਜੋ ਕਾਨੂੰਨ ਤੋਂ ਪਰ੍ਹਾਂ ਸੀ, ਜੋ ਦੌਲਤ ਤੋਂ ਪਰ੍ਹਾਂ ਸੀ, ਜੋ ਸ਼ੋਹਰਤ ਤੋਂ ਪਰ੍ਹਾਂ ਸੀ। ਉਹਦੀ ਬੀਵੀ ਕਦੇ ਉਹਨੂੰ ਨਾਜ਼ ਨਾਲ ਫੜਦੀ, ਕਦੇ ਰੋਸ ਨਾਲ ਫੜਦੀ ਤੇ ਕਦੇ ਰੋਗ ਦੇ ਬਹਾਨੇ ਨਾਲ। ਤੇ ਉਹਦੀ ਅਮਨ-ਅਮਾਨ ਨਾਲ ਤੁਰਦੀ ਕਹਾਣੀ ਨੂੰ ਰੋਜ਼ ਇੱਕ ਠੇਡਾ ਲੱਗ ਜਾਂਦਾ ਸੀ। ਤੇ ਫਿਰ ਇੱਕ ਦਿਨ ਉਹ ਕਹਾਣੀ ਗੋਡਿਆਂ ਦੇ ਭਾਰ ਡਿੱਗ ਪਈ। ਉਹਦੀ ਨਵੀਂ ਬੀਵੀ ਨੇ ਉਹਦੀਆਂ ਨਵੀਆਂ ਕਿਤਾਬਾਂ ਸਾਰੇ ਫ਼ਰਸ਼ ਉੱਤੇ ਖਿਲਾਰ ਦਿੱਤੀਆਂ। "ਇਹ ਮੇਰੀਆਂ ਸੌਕਣਾਂ ਨੇ," ਉਹ ਕਹਿੰਦੀ ਜਾਂਦੀ ਤੇ ਕਿਤਾਬਾਂ ਦਾ ਵਰਕਾ-ਵਰਕਾ ਕਰੀ ਜਾਂਦੀ। ਉਹਦੇ ਗੁੱਸੇ ਨਾਲ ਕੰਬਦੇ ਹੱਥਾਂ ਤੋਂ ਕੋਈ ਵਰਕਾ ਪਾਟਦਾ, ਕੋਈ ਉਂਜ ਹੀ ਮਰੋੜਿਆ ਜਾਂਦਾ। ਕਿਸੇ ਨੂੰ ਉਹ ਹੱਥਾਂ ਨਾਲ ਪਰ੍ਹਾਂ ਸੁੱਟ ਰਹੀ ਸੀ ਤੇ ਕਿਸੇ ਨੂੰ ਉਹ ਪੈਰਾਂ ਨਾਲ। ਧਨਰਾਜ ਇੱਕ ਫ਼ਿਲਾਸਫ਼ੀ ਵਾਂਗ ਸਾਰੇ ਬੰਗਲੇ ਨੂੰ ਵੇਖ ਰਿਹਾ ਸੀ ਤੇ ਸਾਰੇ ਬੰਗਲੇ ਵਿੱਚ ਉੱਡਦੇ ਕਾਗਜ਼ਾਂ ਨੂੰ ਵੀ। ਤੇ ਫਿਰ ਉਹਨੇ ਦੇਖਿਆ, ਜਿਹੜੇ ਕਾਗਜ਼ ਬੰਗਲੇ ਵਿੱਚ ਉੱਡਦੇ-ਉੱਡਦੇ ਬੰਗਲੇ ਦੀ ਹਨੇਰੀ ਗੁੱਠ ਵੱਲ ਜਾ ਪਏ ਸਨ, ਕੋਈ ਉੱਥੇ ਖਲੋ ਕੇ ਉਹਨਾਂ ਕਾਗਜ਼ਾਂ ਨੂੰ ਇੱਕ-ਇੱਕ ਕਰਕੇ ਚੁੱਕਦੀ ਤੇ ਜੋੜਦੀ ਪਈ ਸੀ। ਡੂੰਘੀਆਂ ਤਰਕਾਲਾਂ ਪੈ ਗਈਆਂ। ਤੇ ਫਿਰ ਉਹਨੇ, ਜੋ ਬੰਗਲੇ ਵਿੱਚ ਖਲੋ ਕੇ ਕਿਤਾਬਾਂ ਨੂੰ ਪਾੜਦੀ ਤੇ ਖਿਲਾਰਦੀ ਪਈ ਸੀ, ਇੱਕ ਕਿਤਾਬ ਦੀ ਜਿਲਦ ਇੰਜ ਵਗਾਹ ਕੇ ਮਾਰੀ ਕਿ ਕਮਰੇ ਵਿੱਚ ਜਲਦਾ ਬਿਜਲੀ ਦਾ ਬੱਲਬ ਟੁੱਟ ਗਿਆ। ਧਨਰਾਜ ਕੁਝ ਮਿੰਟ ਉਸੇ ਤਰ੍ਹਾਂ ਹਨੇਰੇ ਵਿੱਚ ਖਲੋਤਾ ਰਿਹਾ। ਫਿਰ ਉਹਨੇ ਬਾਹਰ, ਬਾਹਰਲੇ ਕਮਰੇ ਤੋਂ ਵੀ ਅੱਗੇ, ਬਾਹਰਲੇ ਬਰਾਂਡੇ ਤੋਂ ਵੀ ਅੱਗੇ ਤੇ ਬਾਹਰਲੇ ਪਸਾਰ ਤੋਂ ਵੀ ਅੱਗੇ ਬੰਗਲੇ ਦੀ ਉਸ ਹਨੇਰੀ ਗੁੱਠ ਵੱਲ ਤੱਕਿਆ, ਜਿੱਥੇ ਇੱਕ ਨਿੰਮ੍ਹਾ ਜਿਹਾ ਦੀਵਾ ਜਗਦਾ ਪਿਆ ਸੀ। ਕਹਾਣੀ ਗੋਡਿਆਂ ਭਰਨੇ ਡਿੱਗੀ ਤੇ ਫਿਰ ਉੱਠੀ ਨਹੀਂ। ਗੋਡਿਆਂ ਦੀਆਂ ਚੱਪਣੀਆਂ ਸ਼ਾਇਦ ਹਮੇਸ਼ਾ ਲਈ ਟੁੱਟ ਗਈਆਂ ਸਨ। ਕੁਝ ਦਿਨ ਪਿੱਛੋਂ ਲੋਕਾਂ ਨੇ ਸੁਣਿਆ ਕਿ ਧਨਰਾਜ ਵਕੀਲ ਆਪਣਾ ਬੰਗਲਾ ਆਪਣੀ ਬੀਵੀ ਦੇ ਨਾਂ ਕਰਵਾ ਕੇ ਆਪ ਕਿਧਰੇ ਤੁਰ ਗਿਆ ਸੀ। ਸਿਰਫ਼ ਘਰ ਵਿੱਚੋਂ ਜੋ ਉਹਦੀ ਆਪਣੀ ਦਾਸੀ ਸੀ, ਉਹ ਧਨਰਾਜ ਦੀ ਸੇਵਾ ਲਈ ਉਹਦੇ ਨਾਲ ਚਲੀ ਗਈ ਸੀ।